ਪਟਾ ਸਫੈਦ ਜੇਤੂ ਹੈ ਜੀ। ਦਿਲਬਾਗ ਸਿੰਘ ਬੱਸੀ ਜਲਾਲ, ਸਹਿਲ ਜੌਲ, ਮੰਨਾ ਸਤੌਰ, ਲਾਲੀ ਬੱਸੀ ਜਲਾਲ ਦਾ ਕੁੱਤਾ ਰੈਨਿਸ਼ ਗੋਗੋ ਕਾਲਾ 1 ਨੰਬਰ ਰੇਸ ਦੇ ਵਿੱਚੋਂ ਜੇਤੂ ਹੈ। ਲਿਆਓ ਜੀ 2 ਨੰਬਰ ਰੇਸ ਤੇ 3 ਕਰੋ ਤਿਆਰ। ਹਰਮਨ USA, Rahul Bhangu, Teni ਝੂਰਾ, ਅਮਨ ਸ਼ਾਂਤਪੁਰ ਦਾ ਕੁੱਤਾ ਸਕਾਊਟ ਕਾਲਾ ਡੱਬਾ, ਇਹਦੇ ਪਟਾ ਲਾਲ। ਇਹਦਾ ਮੁਕਾਬਲਾ ਕਾਕਾ ਗਰੇਵਾਲ, ਇਕਬਾਲ ਧਾਲੀਵਾਲ, ਜਤਿੰਦਰ ਚਾਂਡੇ, ਗਰੇਵਾਲ ਬ੍ਰਦਰ ਗਰੁੱਪ ਦਾ ਕੁੱਤਾ White prince ਕਾਲਾ ਡੱਬਾ, ਇਹਦੇ ਪਟਾ ਸਫੈਦ ਪਾ ਕੇ ਤਿਆਰੀ ਰੱਖਿਓ। ਲਿਆਓ ਜੀ ਹੁਣ 2 ਨੰਬਰ ਰੇਸ। ਸਿਕੰਦਰ ਚਿਤਰੇ ਡੱਬੇ ਦੇ ਪਟਾ ਲਾਲ, ਘੋੜੇ ਬਹਾ ਸੇਠੀ ਗੜੀ ਦਾ ਕੁੱਤਾ ਸਿਕੰਦਰ ਚਿਤਰੇ ਡੱਬੇ ਦੇ ਪਟਾ ਲਾਲ। ਇਹਦਾ ਮੁਕਾਬਲਾ ਬੌਬੀ ਨਿਊਜ਼ੀਲੈਂਡ, ਜੱਸਾ ਜੌਲ, ਬਿੰਦੂ ਡਬਿੱਡਾ ਹਰਿਆਣਾ, ਸਤਵੀਰ ਦਿਓਲ ਗੇਮਰ ਗਰੁੱਪ ਦਾ ਕੁੱਤਾ ਗੇਮਰ ਕਾਲੇ ਦੇ ਪਟਾ ਸਫੈਦ ਪਾ ਕੇ ਛੱਡ ਦਿਓ ਜੀ।
ਛੱਡ ਦਿਓ ਜੀ।
ਪਟਾ ਲਾਲ ਜੇਤੂ ਹੈ ਜੀ। ਜਸਬੀਰ ਸਿੰਘ ਘੋੜੇ ਬਾਹਾ ਸੇਠੀ ਗੜੀ ਦਾ ਕੁੱਤਾ ਸਿਕੰਦਰ ਚਿਤਰਾ ਡੱਬਾ 2 ਨੰਬਰ ਰੇਸ ਦੇ ਵਿੱਚੋਂ ਜੇਤੂ ਹੈ। ਲਿਆਓ ਜੀ 3 ਨੰਬਰ ਤੇ 4 ਕਰੋ ਤਿਆਰ। ਮਨਰਾਜ ਬੋਪਾ ਰਾਏ, ਨਿੰਦਰ ਢੱਟ, ਨਿੰਦਰ ਬਟਾਲਾ, ਹਿੰਦਰ ਮਕਸੂਦਾ ਫਾਟ ਗਰੁੱਪ ਤੇ ਨਿਊ ਫਰੈਂਡ ਗਰੁੱਪ ਬਟਾਲਾ ਦਾ ਕੁੱਤਾ ਹਿੱਟਮੈਨ ਚਿੱਤਰੇ ਡੱਬੇ ਦੇ ਪਟਾ ਲਾਲ। ਇਹਦਾ ਮੁਕਾਬਲਾ ਗੁਰਕੀਰਤ ਸਿੰਘ ਰਾਏ ਜਲੰਧਰ, ਦਲਜੀਤ ਸਿੰਘ ਨਕੋਦਰ ਦੀ। ਪਟਾ ਸਫੈਦ ਜੇਤੂ ਹੈ ਜੀ। ਕਾਕਾ ਗਰੇਵਾਲ, ਇਕਬਾਲ ਧਾਲੀਵਾਲ, ਜਤਿੰਦਰ ਝਾਂਡੇ ਬ੍ਰਦਰ ਗਰੁੱਪ ਗੁੱਜਰਵਾਲ ਦਾ ਕੁੱਤਾ White prince ਕਾਲਾ ਡੱਬਾ 3 ਨੰਬਰ ਰੇਸ ਦੇ ਵਿੱਚੋਂ ਜੇਤੂ ਹੈ। ਲਿਆਓ ਜੀ ਹੁਣ 4 ਨੰਬਰ ਹਿੱਟਮੈਨ ਚਿੱਤਰੇ ਡੱਬੇ ਦੇ ਪਟਾ ਲਾਲ ਤੇ ਰੂਬੀ ਨੀਲੀ ਦੇ ਪਟਾ ਸਫੈਦ ਪਾ ਕੇ ਲਿਆਓ ਜੀ।
ਲਿਆਓ ਜੀ।
ਪਟਾ ਲਾਲ ਜੇਤੂ ਹੈ ਜੀ। ਮਨਰਾਜ ਬੋਪਾਰਾਏ, ਨਿੰਦਰ ਢੱਟ, ਨਿੰਦਰ ਬਟਾਲਾ, ਹਿੰਦਰ ਮਕਸੂਦਾਂ ਫਾਸਟ ਗਰੁੱਪ ਤੇ ਨਿਊ ਫਰੰਟ ਗਰੁੱਪ ਬਟਾਲਾ ਦਾ ਕੁੱਤਾ ਹਿੱਟਮੈਨ ਚਿਤਰਾ ਡੱਬਾ 4 ਨੰਬਰ ਰੇਸ ਦੇ ਵਿੱਚੋਂ ਜੇਤੂ ਹੈ ਜੀ। 3:35 ਤੇ ਰੇਸ ਲੱਗੂਗੀ, ਨੋਟ ਕਰ ਲਿਓ। ਪਟਾ ਸਫੈਦ ਜੇਤੂ ਹੈ ਜੀ। ਜਸਵੀਰ ਸਿੰਘ ਘੋੜੇ ਬਾਹਾ ਸੇਠੀ ਗੜੀ ਦਾ ਕੁੱਤਾ ਸਿਕੰਦਰ ਚਿਤਰਾ ਡੱਬਾ 1 ਨੰਬਰ ਰੇਸ ਦੇ ਵਿੱਚੋਂ ਜੇਤੂ ਹੈ। ਲਿਆਓ ਜੀ 2 ਨੰਬਰ। ਕਾਕਾ ਗਰੇਵਾਲ, ਇਕਬਾਲ ਧਾਲੀਵਾਲ, ਜਤਿੰਦਰ ਝਾਂਡੇ, ਗਲੇਵਾਲ ਬ੍ਰਦਰ ਗਰੁੱਪ ਦਾ ਕੁੱਤਾ White prince ਕਾਲੇ ਡੱਬੇ ਦੇ ਪਟਾ ਲਾਲ। ਇਹਦਾ ਮੁਕਾਬਲਾ ਮਨਰਾਜ ਬੋਪਾਰਾਏ, ਨਿੰਦਰ ਢੱਟ, ਨਿੰਦਰ ਬਟਾਲਾ, ਹਿੰਦਰ ਮਕਸੂਦਾਂ ਦਾ ਕੁੱਤਾ ਹਿੱਟਮੈਨ ਚਿੱਤਰੇ ਡੱਬੇ ਦੇ ਪਟਾ ਸਫੈਦ ਪਾ ਕੇ ਲਿਆਓ ਜੀ।
ਪਟਾ ਲਾਲ ਜੇਤੂ ਹੈ ਜੀ। ਕਾਕਾ ਗਰੇਵਾਲ, ਇਕਬਾਲ ਧਾਲੀਵਾਲ, ਜਤਿੰਦਰ ਝਾਂਡੇ, ਗਰੇਵਾਲ ਬ੍ਰਦਰ ਗਰੁੱਪ ਦਾ ਕੁੱਤਾ White prince ਕਾਲਾ ਡੱਬਾ, ਇਹ ਦੂਜੇ ਸੈਮੀਫਾਈਨਲ ਚੋਂ ਜਿੱਤ ਕੇ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਗਿਆ ਜੀ। 4 ਵੱਜ ਕੇ ਸਹੀ 10 ਮਿੰਟ ਤੇ ਰੇਸ ਲੱਗੂ, 4:15 ਵਜੇ, 4:15 ਤੇ ਰੇਸ ਲੱਗੂ। ਲਾਲ ਤੇ ਸ਼ੂਟਰ ਕਾਲੇ ਦੇ ਪਟਾ ਸਫੈਦ ਪਾ ਕੇ ਛੱਡ ਦਿਓ ਜੀ। ਪਟਾ ਲਾਲ ਜੇਤੂ ਹੈ ਜੀ। ਦਲਜੀਤ ਸਿੰਘ USA, Paramvir Paddi Jagir, Bhupinder ਗੰਨ ਬਤਾਰੀ ਤਲਵੰਡੀ ਦਾ ਕੁੱਤਾ ਹੈੱਡ ਕੋਚ। ਇਹ ਬੀ ਗ੍ਰੇਡ ਦੇ ਫਾਈਨਲ ਚੋਂ ਫਸਟ ਰਿਹਾ ਜੀ। ਤੇ ਲਿਆਓ ਜੀ ਹੁਣ ਏ ਗ੍ਰੇਡ ਦਾ ਫਾਈਨਲ। ਸਿਕੰਦਰ ਚਿੱਤਰੇ ਡੱਬੇ ਦੇ ਪਟਾ ਲਾਲ ਤੇ White prince ਚਿੱਟੇ ਡੱਬੇ ਦੇ ਪਟਾ ਸਫੈਦ ਪਾ ਕੇ ਲਿਆਓ ਜੀ। ਹਾਂਜੀ, ਲਿਆਓ ਜੀ ਫਾਈਨਲ ਦੀ ਰੇਸ ਲਈ ਸਿਕੰਦਰ ਚਿੱਤਰੇ ਡੱਬੇ ਦੇ ਪਟਾ ਲਾਲ ਤੇ White prince ਕਾਲੇ ਡੱਬੇ ਦੇ ਪਟਾ ਸਫੈਦ ਜੀ। ਇਹ ਦੋਨੇ ਜਾਨਵਰ ਪਿਛਲੇ ਸਾਲ ਦੇ ਇੰਪੋਰਟਡ ਡੌਗ ਨੇ। ਦੇਖੋ ਜੀ ਮੁਕਾਬਲਾ।
ਲਿਆਓ ਜੀ ਜਸਵੀਰ ਸਿੰਘ ਘੋੜੇ ਬਾਹਾ, ਸੇਠੀ ਗੜੀ ਦਾ ਕੁੱਤਾ ਸਿਕੰਦਰ ਜਿੱਤਰ ਡੱਬੇ ਦੇ ਪਟਾ ਲਾਲ। ਇਹਦਾ ਮੁਕਾਬਲਾ ਕਾਕਾ ਗਰੇਵਾਲ, ਇਕਬਾਲ ਧਾਲੀਵਾਲ, ਜਤਿੰਦਰ ਝਾਂਡੇ ਗਰੇਵਾਲ ਬ੍ਰਦਰ ਗਰੁੱਪ ਦਾ ਕੁੱਤਾ White prince ਦੇ ਪਟਾ ਸਫੈਦ ਪਾ ਕੇ ਲਿਆਓ ਜੀ। ਫੈਸਲਾ ਪੈਂਡਿੰਗ ਹੈ ਜੀ। ਦੇਖਿਓ ਜੀ ਜੂਰੀ ਮੈਂਬਰ ਫੈਸਲਾ। ਕੀਪਾ ਕੜਿਆਣਾ, ਤਾਰੀ ਤਲਵੰਡੀ, ਪਰਮਵੀਰ USA, Lucky Deol. ਦੇਖਿਓ ਜੀ ਫੈਸਲਾ।